ਅੱਜ ਹੁਸ਼ਿਆਰਪੁਰ ਦੇ ਤਲਵਾੜਾ ਵਿਖੇ ਲਹਿਰਾਇਆ ਗਿਆ ਸੌ ਫੁੱਟ ਉੱਚਾ ਤਿਰੰਗਾ, ਦੇਖੋ ਤਸਵੀਰਾਂ।
ਬਾਜੂ ਛੱਤ ਗਾਰਡ ਧੰਨਵਾਦ।
ਸਰ, ਅੱਜ ਆਜ਼ਾਦੀ ਦਿਹਾੜੇ ਸੌ ਫੁੱਟਾ ਤਿਰੰਗਾ ਲਹਿਰਾਇਆ, ਕੀ ਕਹਿਣਾ ਚਾਹੋਗੇ?
ਅੱਜ ਮੈਂ ਜਿੱਥੇ ਤਲਵਾੜਾ ਦੇ ਵਿੱਚ ਆਏ ਹੋਏ ਆ ਅਸੀਂ ਔਰ ਪੰਦਰਾਂ ਅਗਸਤ ਦਾ ਜਿਹੜਾ ਪ੍ਰੋਗਰਾਮ ਆ, ਇਸ ਮੌਕੇ ਤੇ ਮੈਂ ਸਮੂਹ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਹਲਕਾ ਦਸੂਹਾ ਦੇ ਹਰੇਕ ਵਾਸੀ ਨੂੰ ਪੰਦਰਾਂ ਅਗਸਤ ਦੀ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ। ਔਰ ਅੱਜ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਤਲਵਾੜਾ ਸ਼ਹਿਰ ਦੇ ਵਾਸਤੇ ਇੱਕ ਨਵੀਂ ਚੀਜ਼ ਬਣ ਕੇ ਤਿਆਰ ਹੋਈ ਹੈ। ਜਿਹੜਾ ਚੌਂਕ ਲੰਬੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਵੱਲੋਂ ਕਹਿ ਸਕਦੇ ਹਾਂ, ਪਿਛਲੇ ਲੋਕਾਂ ਵੱਲੋਂ ਕਹਿ ਸਕਦੇ ਹਾਂ, ਇੱਕ ਅਣਗੌਲਿਆ ਕੀਤਾ ਹੋਇਆ ਸੀ, ਉਸ ਚੌਂਕ ਦੀ ਜਿਹੜੀ ਨਵੀਨੀਕਰਨ ਕਰਕੇ ਅਸੀਂ ਅੱਜ ਲੋਕਾਂ ਦੇ ਸਪੁਰਦ ਕੀਤਾ। ਔਰ ਇਸ ਚੌਂਕ ਦੀ ਖਾਸੀਅਤ ਇਹ ਹੈ ਕਿ ਇਸ ਵਿੱਚ ਸੌ ਫੁੱਟ ਦਾ ਜਿਹੜਾ ਤਿਰੰਗਾ ਝੰਡਾ ਹੈ, ਨੈਸ਼ਨਲ ਫਲੈਗ ਹੈ, ਉਹ ਲਹਿਰਾਇਆ ਗਿਆ ਹੈ ਔਰ ਇਹਦਾ ਸੁੰਦਰੀਕਰਨ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਕੀਤਾ ਗਿਆ ਹੈ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਇਸ ਗ- ਇਸ ਚੀਜ਼ ਦਾ ਜਿਹੜਾ ਉਦਘਾਟਨ ਆ, ਉਹ ਮੇਰੇ ਕੋਲੋਂ ਹੋਇਆ ਆ ਔਰ ਮੇਰੀ ਟੀਮ ਵੱਲੋਂ ਹੋਇਆ। ਮੈਂ ਸਾਰਿਆਂ ਦਾ ਜਿੱਥੇ ਧੰਨਵਾਦ ਕਰਦਾ, ਨਗਰ ਕੌਂਸਲ ਦੇ ਸਾਰੇ ਮੈਂਬਰ ਸਾਹਿਬਾਨ ਦਾ ਔਰ ਉਹਨਾਂ ਦੇ ਸਟਾਫ ਦਾ thanks ਕਰਦਾ ਔਰ ਸਾਡੀ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਕੇ ਸਾਰੇ ਲੋਕਾਂ ਨੂੰ ਪੰਦਰਾਂ ਅਗਸਤ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ।